ਮੇਰਾ ਨਾਮ ਬਲਕਾਰ ਸਿੰਘ ਜੀ ਪਿੰਡ ਜੀ ਜੀਤਪੁਰ ਘਵਾੜੇ ਤੋਂ ਜੀ ਓਕੇ ਆਪਾਂ ਤੁਹਾਨੂੰ ਬੋਡੀ ਸਾਲ ਤੇ ਪੰਜ ਤਰ੍ਹਾਂ ਚੂਹ ਦਿੱਤੇ ਸੀ ਤੁਹਾਡੇ ਕੀ ਪ੍ਰੋਬਲਮਾਂ ਸੀ ਸਾਡੀ ਜੀ ਨੌ ਨੂੰ ਸੀਗੀ ਬੁਖਾਰ ਚੜਦਾ ਸੀਗਾ ਬੁਖਾਰ ਤੋਂ ਉਹਨੂੰ ਕਈ ਕੁਝ ਹੋ ਜਾਂਦਾ ਸੀ ਹੱਥ ਪੈਰ ਮਰਜ ਜਾਂਦੇ ਸੀ ਫੇਰ ਉਹਨੂੰ ਅਸੀਂ ਚੱਕ ਕੇ ਮੈਂਟਾ ਜੀ ਸਾਨੂੰ ਡਾਕਟਰ ਦੇ ਲਿਜਾਣੀ ਪੈਂਦੀ ਸੀ ਕਿ ਕਾਂਬੇ ਦਾ ਬੁਖਾਰ ਚੜ ਜਾਣਾ ਆਪਾਂ ਦੇ ਕੰਬਲ ਦੇਣਾ ਰਜਾਈ ਦੇਣੀ ਆ ਤੇ ਇਸ ਕਰਕੇ ਉਹਨੂੰ ਫਿਰ ਉਦੋਂ ਤੇ ਸਾਲ ਹੱਥwidehat ਮਰੜੇ ਜਾਣੇ ਅੱਛਾ ਜੀ ਚੱਕ ਹਾਸ ਉੱਥੇ ਲੈ ਜਾਣੀ ਪੈਂਦੀ ਸੀ ਸ਼ਹਿਰ ਫਗਵਾੜੇ ਕਦੇ ਅਗਲੇ ਨਾਲ ਦਾਗਲ ਕਰ ਲੈਣੇ ਕਦੇ ਘਰ ਨੂੰ ਭਾਲ ਦੇਣਾ ਦਵਾਈ ਦੇ ਕੇ ਸਾਨੂੰ ਕੋਈ ਫਰਕ ਨਹੀਂ ਪਿਆਗਾ ਸੀ ਇਹਨਾਂ ਹੋਰ ਕੀ ਕੀ ਦਿੱਕਤਾਂ ਲੱਗਦੀਆਂ ਉਹਨਾਂ ਨੂੰ ਬਾਦ ਉਹਨਾਂ ਨੇ ਸਾਰੇ ਸਿਆਸ ਇੱਕ ਪਾਸਾ ਸਾਰਾ ਹੀ ਉਹ ਆ ਦੇਖੀ ਸੌ ਜਾਂਦਾ ਸੀ ਸੌ ਜਾਂਦਾ ਸੀ ਆ ਸੌ ਜਾਂਦਾ ਸੀ ਹੱਥ ਪੈਰ ਸਾਰੇ ਮੁਰੜ ਜਾਂਦੇ ਸੀ ਓਕੇ ਤੇ ਉਸ ਤੋਂ ਬਾਅਦ ਫੇਰ ਸਾਨੂੰ ਹੈ ਦਲ ਜਾਣੀ ਪੈ ਜਾਂਦੀ ਸੀ ਕਿ ਉਹ ਸਾਨੂੰ ਆ ਸਾਰਪੋਰਟ ਦੀ ਸਾਰਪੋਰਟ ਤੁਸੀਂ ਤੁਸੀਂ ਕਹਿੰਦੇ ਸੀ ਹੱਥ ਪੈਰ ਉਹਨਾਂ ਦੇ ਸੌ ਜਾਣੇ ਜਦ ਬੁਖਾਰ ਚੜ ਕੇ ਕਾਕ ਸਰੀ ਕੰਬੜ ਲੱਪਣਾ ਔਰ ਹੱਥ ਪੈਰ ਮੁਰੜ ਜਾਣੇ ਔਰ ਕਈ ਵਾਰੀ ਐਡਮਿਟ ਵੀ ਕਰਨੇ ਪੈਂਦਾ ਸੀ ਤੇ ਇੱਕ ਤੁਹਾਨੂੰ ਕਿੰਨੀ ਦੇਰ ਤੋਂ ਪ੍ਰੋਬਲਮ ਆਸੀ ਆ ਹੈ ਏ ਜੀ 5 ਸਾਲਾਂ ਤੋਂ ਉਸ ਦੀ ਇਹਨੂੰ ਥੋੜਾ ਥੋੜੀ ਹੁੰਦੀ ਹੁੰਦੀ ਜਿਆਦਾ ਬੋਲਣ ਲੱਗ ਪਈ। ਤੁਹਾਡੀ ਜਿਹੜੀ ਬਹੂ ਹੈਗੀ ਆ ਉਹਨਾਂ ਨੂੰ 5 ਸਾਲ ਤੋਂ ਪ੍ਰੋਬਲਮ ਆਸੀਆ। 5 ਸਾਲ ਲਗਾਤਾਰ ਕਿੰਨੇ ਕੁ ਮੈਡੀਸਨ ਚੋਜ਼ ਕੀਤੀ? ਬਹੁਤ ਜੀ ਅਸੀਂ ਤਾਂ ਜਿੱਥੇ ਸਾਨੂੰ ਕੋਈ ਕਹਿੰਦਾ ਸੀ ਹਸਪਤਾਲ ਅਸੀਂ ਕੋਈ ਨਹੀਂ ਛੱਡਿਆ ਫੁਗਵਾੜੀ। ਜਲੰਧਰ ਤੱਕ ਵੀ ਅਸੀਂ ਲੈ ਕੇ ਜਾਂਦੇ ਰਹੇ ਜਲੰਧਰ ਲੁਧਿਆਣੇ ਤੱਕ ਵੀ ਅਸੀਂ ਲੈ ਗਏ। ਅਸੀਂ ਲੁਧਿਆਣੇ ਜਲੰਧਰ ਫੁਗਵਾੜੇ ਤੇ ਜਿੱਥੇ ਵੀ ਕੋਈ ਨੇ ਦੱਸਿਆ ਅਸੀਂ ਉੱਥੇ ਲੈਨੇ ਟੈਸਟ ਵੀ ਬਹੁਤ ਕਰਾਏ ਹੋਗੇ। ਬਹੁਤ ਜੀ ਅਸੀਂ ਟੈਸਟ ਵੀ ਕਰਾਏ ਆ। ओके ਰੈਂਗਲਾ ਮੈਂ ਜੰਨੀਆ ਦਵਾਈਆਂ ਗਾਂਧੀ ਹਸਪਤਲ ਕਿੰਨਾ ਮਹਿੰਗਾ ਵਾ ਉੱਥੇ ਅਸੀਂ ਇਹਨੂੰ 2 ਦਿਨ ਰੱਖਿਆ ਦਾਗਨ ਕਰਕੇ ਅੱਛਾ ਟੈਸਟ ਵੀ ਬਹੁਤ ਹਜਾਨਾ ਦੇ ਹੋਏ ਦਵਾਈਆਂ ਮਿਲੀਆਂ ਇਹ ਸੈਡਸ ਹੋ ਜਾਂਦੀ ਸੀ ਹਾਂ ਹਾਂਜੀ ਤੇ ਆਪਾਂ ਤੁਹਾਨੂੰ ਬਾਡੀ ਸਾਫ ਦੇ ਜੂਸ ਦਿੱਤੇ ਆ ਆਪਣੇ ਉਹਨਾਂ ਨੇ ਵਰਤਣ ਤੋਂ ਬਾਅਦ ਅੱਜ ਉਹਨਾਂ ਦਾ ਕੀ ਹਾਲ ਹੈਗਾ ਅੱਜ ਜੀ ਬਹੁਤ ਵਧੀਆ ਜੀ ਧੰਨਵਾਦ ਕਰਦੇ ਆ ਸਾਨੂੰ ਇਸ ਸਰਵਿਸ ਦਾ ਪਤਾ ਮਿਸਦਾ ਸਾਨੂੰ ਜਦੋਂ ਪਤਾ ਲੱਗਾ ਅਸੀਂ ਉਸੇ ਵੇਲੇ ਸ਼ੁਰੂ ਕੀਤਾ ਕਰਕੇ ਜੀ ਉਹਨੂੰ 10 ਦਿਨਾਂ ਦੇ ਵਿੱਚ ਥੋੜਾ ਜਿਹਾ ਫਰਕ ਪਿਆ 10 ਤੋਂ 15 ਦਿਨਾਂ ਬਾਅਦ ਬੋਤੀ ਸਾਡੀ ਜੀ ਉਦਾਂ ਹੀ ਕੰਮ ਕਰਦੀ ਆ ਪਹਿਲਾਂ ਸਲਾਈ ਛੱਡੀ ਹੋਈ ਸੀਗੀ ਉਹ ਬੱਸ ਅਸੀਂ ਪਹਿਲਾਂ ਸਲਾਈ ਕਰਦੇ ਸੀ ਹਾਂਜੀ ਸਲਾਈ ਤੇ ਸਲਾਈ ਮਤਲਬ ਬੰਦ ਕਰਤੀ ਸੀ ਬਿਲਕੁਲ ਬੰਦ ਕਿੰਨੇ ਤੇਰੇ ਬੰਦ ਰੱਖੀ ਆ ਬੰਦ ਜੀ ਅਸੀਂ ਸਾਲ ਸਾਰੇ ਬੰਦ ਰੱਖੀ ਆ ਸਾਲ ਡੇਢ ਸਾਲ ਬੰਦ ਰਹੀ ਹੈਗੀ ਆ ਓਕੇ ਤੇ ਸਰਸਪੈਗ ਵਰਤਣ ਤੋਂ ਬਾਅਦ 15 ਦਿਨ ਹੋਏ ਸੀ ਇਹਨੂੰ ਪੀਤੇ ਨੂੰ 15 ਦਿਨਾਂ ਦੇ ਵਿੱਚ ਜੀ ਇਹਨਾਂ ਫੜਨੇ ਸ਼ੁਰੂ ਕਰਦੇ ਸ਼ੁਰੂ ਕੀਆ ਓਕੇ ਇਹਨਾਂ 15 ਦਿਨਾਂ ਤੋਂ ਬਾਅਦ ਇਹਨਾਂ 25 ਸੂਟ ਹਫ਼ਤੇ ਦੇ ਵਿੱਚ ਤਿੰਨਾਂ ਹਫ਼ਤਿਆਂ ਦੇ ਵਿੱਚ 25 ਸੂਟ ਇਹਨਾਂ ਕਾਢੇ ਆ ਨਾਲ ਸਰ ਸਟੈਕ ਵਰਤ ਤੇ ਵਰਤੇ ਯਾਨੀ ਕਿ 25 ਸੂਟ ਸਲਾਈ ਕੀਤੇ ਜਿਹੜੇ ਪਹਿਲਾਂ ਡੇਢ ਸਾਲ ਤੋਂ ਬੰਦ ਸੀ ਓਕੇ ਬਾਕੀ ਘਰ ਦਾ ਕੰਮ ਵੀ ਇਹਨਾਂ ਫਿਰ ਕੀਤਾ ਵਾ ਫਿਰ ਕਰਦੀ ਵੀ ਆ ਕੰਮ ਸਲਾਈ ਵੀ ਕਰਦੀ ਆ ਕੰਮ ਵੀ ਘਰ ਦਾ ਕਰਦੀ ਆ ਗੋਲੀ ਤੱਕ ਨਹੀਂ ਉੱਦਣ ਦੀ ਅਸੀਂ ਖਾਤੀ ਹੈਗੀ ਜਿੱਦਣ ਤੁਸੀਂ ਸ਼ੁਰੂ ਕੀਤਾ ਉਸ ਤੋਂ ਬਾਅਦ ਮੈਡੀਸਨ ਦੀ ਜਰੂਰਤ ਨਹੀਂ ਪਈ ਨਹੀਂ ਇੱਕ ਗੋਲੀ ਤੱਕ ਬਿਲਕੁਲ ਖਾਦੀ ਜਿਹੜੀ ਕਹਿੰਦੀ ਉਹ ਵੀ ਜਿਹੜੀ ਅਸੀਂ ਲਿਆਂਦੀ ਸੀ ਅਸੀਂ ਉਹ ਵੀ ਬੰਦ ਕਰ ਦਿੱਤਾ ਵੀਰ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਕਹਿੰਦਾ ਵੀ ਹਰ ਕੋਈ ਬੋਡੀ ਸਰਵਿਸ ਜੋ ਜਰੇ ਕਿਉਂ ਮੈਂ ਤੁਹਾਡੇ ਕੋ ਮੈਂ ਤੁਹਾਡੇ ਕੋ ਸਣੀ ਤੁਸੀਂ ਕਹਿੰਦੇ ਸਾਨੂੰ ਖੜੇ ਪੈਰੇ ਚੱਕ ਕੇ ਲੈ ਜਾਣੇ ਪੈਂਦੇ ਕਿ ਐਡਮਨ ਕਰਨੇ ਪੈਂਦਾ ਸੀ ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਸੀ ਹਾਂਜੀ ਹਾਂਜੀ ਤੇ ਅੱਜ ਤੁਹਾਨੂੰ ਸਰਸਪੈਕ ਕੋਰਸ ਵੀ ਪੂਰਾ ਕਰ ਚੁੱਕੇ ਆ ਅੱਜ ਕਦੇ ਜਨਨ ਕੋਰਸ ਪੂਰੇ ਲਗਭਗ ਤੁਹਾਨੂੰ 3 ਮਹੀਨੇ ਹੋ ਚੁੱਕੇ ਆ ਤਿੰਨ ਤੋਂ 4 ਮਹੀਨੇ ਕੀ ਮੁੜ ਕੇ ਕਿ ਦਿੱਕਤ ਪਈ ਆ ਨਹੀਂ ਸਾਨੂੰ ਕੋਈ ਦਿੱਕਤ ਗੋਲੀ ਚੱਕਣੀ ਬਰਬਾਦੀ ਕਹਿੰਦੇ ਜੀ ਕਿਤੇ ਸ਼ਹਿਰ ਐਡਮਨ ਚਾਲਦੀ ਨਹੀਂ ਸ਼ਹਿਰ ਨਹੀਂ ਗਿਆ ਪਿੰਡ ਵਾਲੇ ਜਿੱਥੇ ਨਹੀਂ ਗਏ ਹਕੇ ਕਦੇ ਡਾੜ੍ਹਦੇ ਨੇ ਤਾਂ ਗੱਤ ਹੀ ਰਾਤ ਨੂੰ ਪਿੰਡ ਵਾਲਿਆਂ ਨੂੰ ਢਾੜਨਾ ਸਾਡੇ ਦੇਸਦਾਰ ਪਿੰਡ ਪਾਈ ਸਾਰਾ ਪਤਾ ਜੀ ਓਕੇ ਯਾਨੀ ਕਿ ਬੋਡੀ ਸਾਹਿਬ ਨੂੰ ਬੰਦ ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਤਾਂ ਕਹਿੰਦੇ ਹਰ ਕੋਈ ਬੋਡੀ ਸਾਹਿਬ ਨੂੰ ਯੂਜ਼ ਕਰਕੇ ਆਪਣਾ ਸੁਖ ਪ੍ਰਾਪਤ ਕਰੇ ਤਾਂ ਤੁਹਾਨੂੰ ਕਿੱਦਾਂ ਪਤਾ ਲੱਗੇ ਸਰਚ ਪੈਕ ਦਾ ਬਸ ਸਾਨੂੰ ਇਦਾਂ ਹੀ ਉਹ ਨੈਟ ਤੋਂ ਸਾਨੂੰ ਨੰਬਰ ਮਿਲਿਆ ਤੁਹਾਡੇ ਕੋਲ ਵੀਡੀਓ ਆਉਂਦੀ ਸੀ ਵੀਡੀਓ ਆਉਂਦੀ ਸੀ ਉਸ ਤੋਂ ਅਸੀਂ ਨੰਬਰ ਲੈ ਕੇ ਫੋਨ ਮਾਰਿਆ ਉਹ ਸਾਨੂੰ ਮਤਲਬ ਆ ਕੇ ਸਾਡੇ ਨਾਲ ਗੱਲਬਾਤ ਕਰਕੇ ਸਾਨੂੰ ਬੋਡੀ ਸਾਹਿਬ ਨੂੰ ਯੂਜ਼ ਕਰੇ ਜੀ ਥੈਂਕ ਯੂ